ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel Only Truth News 028 Sach di Awaz। ਸੋ ਸਾਰੇ ਦਰਸ਼ਕਾਂ ਦਾ ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਇੱਕ ਹੋਰ ਵੀਡੀਓ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ। ਇਹ ਵੀਡੀਓ ਪਟਿਆਲੇ ਦੇ ਸ਼ੁਤਰਾਣਾ ਹਲਕੇ ਦੇ ਸ਼ਹਿਰ ਪਾਤੜਾਂ ਦੀ ਹੈ। ਉੱਥੇ ਜੋ ਪੀਣ ਵਾਲਾ ਪਾਣੀ ਹੈ, ਇੱਕਦਮ ਖਰਾਬ ਹੋ ਗਿਆ ਹੈ। 15 ਤੇ 16 ਵਾਰਡ, ਮਤਲਬ ਉਹਦੇ ਜੋ ਵਸਨੀਕ ਹੈ, ਉਹਨਾਂ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਜਤਿੰਦਰ ਸਿੰਘ ਜੀ ਮੱਟੂ ਹੋਰਾਂ ਨੇ ਗੱਲਬਾਤ ਕੀਤੀ ਹੈ। ਸੋ ਜੋ ਉਹਨਾਂ ਨੇ ਗੱਲਬਾਤ ਕੀਤੀ ਹੈ, ਉਹ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ। ਤੇ ਇਸ ਵਿੱਚ ਡਾਕਟਰ ਜਤਿੰਦਰ ਸਿੰਘ ਮੱਟੂ ਜੀ ਨੇ ਸਰਕਾਰ ਨੂੰ ਵੀ ਇਸ ਵਿੱਚ ਜੋ ਬਣਦਾ ਯੋਗਦਾਨ ਹੈ ਪਾਉਣ ਲਈ ਸਲਾਹ ਦਿੱਤੀ ਹੈ। ਤੇ ਚਲੋ ਫਿਰ ਬਿਨਾਂ ਦੇਰ ਕੀਤੇ ਆਪਾਂ ਉਹ ਵੀਡੀਓ ਹੀ ਦੇਖਦੇ ਹਾਂ। ਚੱਲਦੇ ਹਾਂ ਡਾਕਟਰ ਜਤਿੰਦਰ ਸਿੰਘ ਜੀ ਮੱਟੂ ਹੋਰਾਂ ਕੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਡਾਕਟਰ ਜਤਿੰਦਰ ਸਿੰਘ ਮੱਟੂ। ਅੱਜ ਅਸੀਂ ਜ਼ਿਲ੍ਹਾ patiala ਦੇ ਹਲਕਾ ਸ਼ੁਤਰਾਣਾ ਦੇ patran ਸ਼ਹਿਰ ਦੇ ਵਿੱਚ ਹਾਂ ਔਰ ਵਾਰਡ ਨੰਬਰ 15 ਔਰ 16 ਦੇ ਵਿਚਕਾਰ ਖੜੇ ਹਾਂ ਅਸੀਂ। ਔਰ ਇਹ ਸਾਰੇ ਲੋਕ ਸਾਥੀ ਇਸ ਵਾਰਡ ਦੇ ਵਸਨੀਕ ਨੇ। ਸੁਖਵਿੰਦਰ ਜੀ ਖੜੇ ਨੇ, ਵਿਜੇ ਜੀ ਖੜੇ ਨੇ, ਸਾਥੀ ਖੜੇ ਨੇ ਸਾਡੇ ਸਿੰਘ ਸਾਹਿਬ। ਸੋ ਡਾਇਰੀਆ ਨੇ ਬਹੁਤ ਬੁਰੀ ਤਰ੍ਹਾਂ ਸਾਡੇ ਇਸ ਇਲਾਕੇ ਨੂੰ ਪ੍ਰਭਾਵਿਤ ਕੀਤਾ, ਕਾਰਨ ਕਿ ਜਿਹੜਾ ਪਾਣੀ ਸਪਲਾਈ ਆ ਰਿਹਾ ਪਾਣੀ ਪੀਣ ਵਾਲਾ, ਉਹਦੇ 'ਚ ਕਿਤੇ ਨਾ ਕਿਤੇ ਜਿਹੜਾ ਹੈਗਾ ਸੀਵਰੇਜ ਦਾ ਪਾਣੀ ਮਿਕਸ ਹੋਇਆ ਕਿਤੇ। ਹਜੇ ਸਾਨੂੰ ਇੱਥੇ ਇਹ ਨਹੀਂ ਦਿਖਿਆ ਕਿ ਕਿੱਥੇ ਹੋਇਆ, ਲੇਕਿਨ ਉਹ ਪਾਣੀ ਦੇ ਵਿੱਚ, ਚੰਗੇ ਪਾਣੀ ਦੇ ਵਿੱਚ ਗੰਦਾ ਪਾਣੀ ਮਿਲਣ ਕਰਕੇ ਸਾਰੇ ਜਿਹੜਾ ਹੈਗਾ ਗੰਦਾ ਪਾਣੀ ਪੀ ਚੁੱਕੇ ਨੇ ਔਰ ਉਹਦੇ ਕਰਕੇ ਉਹ ਡਾਇਰੀਆ ਜਿਹੜਾ ਹੈਗਾ ਫੈਲ ਚੁੱਕਿਆ ਔਰ ਉਹਨਾਂ ਨੂੰ ਉਲਟੀਆਂ, ਟੱਟੀਆਂ, ਇਸ ਤਰ੍ਹਾਂ ਦੇ ਬਹੁਤ ਸਾਰੀਆਂ ਪ੍ਰੋਬਲਮਾਂ। ਔਰ ਇੱਕ ਸਾਥੀ ਤਾਂ ਚੜ੍ਹਾਈ ਵੀ ਕਰ ਗਿਆ, ਇੱਕ ਬਜ਼ੁਰਗ ਇੱਥੋਂ। ਸੋ ਬੜੇ ਮਾੜੇ ਹਾਲਾਤ ਨੇ ਹਲਕਾ ਸ਼ੁਤਰਾਣਾ ਦੇ, patiala ਦੇ ਡਾਇਰੀਆ ਨੂੰ ਲੈ ਕੇ। ਤੇ ਲੇਕਿਨ ਬੜੀ ਨਮੋਸ਼ੀ ਵੀ ਹੈ ਕਿ ਇਹਨਾਂ ਲੋਕਾਂ ਨੇ ਸਰਕਾਰ ਨੂੰ ਚੁਣਿਆ, ਇਹਨਾਂ ਲੋਕਾਂ ਨੇ ਪੰਜਾਬ ਦੇ ਵਿੱਚ 92 ਐਮਐਲਏ ਆਮ ਆਦਮੀ ਪਾਰਟੀ ਦੇ ਜਿਤਾ ਕੇ ਭਜਵਾਏ, ਇੱਥੋਂ ਵੀ ਐਮਐਲਏ ਜਿਤਵਾ ਕੇ ਭੇਜਿਆ। ਲੇਕਿਨ ਬੜੀ ਨਿਰਾਸ਼ਾ, ਜਿਸ ਤਰ੍ਹਾਂ ਸਾਥੀਆਂ ਨੇ ਦੱਸਿਆ ਕਿ ਕਿਸੇ ਵੀ ਤਰ੍ਹਾਂ ਦੀ ਫੈਸਿਲਿਟੀ ਸਾਨੂੰ ਇਸ ਵਾਰਡ 'ਚ 15 ਔਰ 16 'ਚ ਨਹੀਂ ਮਿਲੀ, ਜਦ ਕਿ ਪ੍ਰਚਾਰ ਕੀਤਾ ਜਾ ਰਿਹਾ ਕਿ ਪਾਣੀ ਦੇ ਟੈਂਕਰ ਭੇਜਤੇ ਜੀ, ਦਵਾਈਆਂ ਭੇਜਤੀਆਂ ਜੀ, ਫਲਾਂ ਕਰਤਾ ਜੀ, ਟੀਮਾਂ ਕੰਮ ਕਰ ਰਹੀਆਂ ਨੇ। ਮੈਂ ਇਸ ਸਮੇਂ ਗਰਾਊਂਡ ਤੇ ਹਾਂ ਔਰ ਇਹ ਗਵਾਹ ਨੇ ਸਾਰੇ ਲੋਕ ਕਿ ਇੱਥੇ ਨਾ ਅੱਜ ਵੀ ਉਹ ਪਾਣੀ ਤੱਤਾ ਕਰ ਕਰਕੇ ਵਿਚਾਰੇ ਆਪਣੇ ਸੋਰਸਸ ਰਾਹੀਂ ਪੀ ਰਹੇ ਨੇ। ਔਰ ਕੋਈ ਵੀ ਜਿਹੜਾ ਪਾਣੀ ਸਾਫ਼ ਸੁਥਰਾ ਕਰਨ ਲਈ ਕੋਈ ਦਵਾਈਆਂ, ਕੋਈ ਇਹਨਾਂ ਨੂੰ ਜਿਹੜਾ ਹੈਗਾ ਪਾਣੀ ਦੀ ਸਪਲਾਈ, ਸਾਫ਼ ਸੁਥਰੇ ਪਾਣੀ ਦੀ ਟੈਂਕਰਾਂ ਰਾਹੀਂ ਸਪਲਾਈ ਜਾਂ ਬੰਦ ਬੋਟਲਸ ਦੀ ਸਪਲਾਈ ਕੋਈ ਨਹੀਂ ਮਿਲ ਰਹੀ।
ਸੋ ਇਹ ਸਿੱਧਾ ਸਿੱਧਾ ਸਾਡੇ ਸੰਵਿਧਾਨ ਤੇ ਹਮਲਾ, ਕਿਉਂਕਿ ਭਾਰਤੀ ਸੰਵਿਧਾਨ ਨੇ ਇਹਨਾਂ ਲੋਕਾਂ ਨੂੰ ਸੁਰੱਖਿਅਤ ਰੱਖਣ ਵਾਸਤੇ ਫੰਡਾਮੈਂਟਲ ਰਾਈਟਸ ਦਿੱਤੇ। ਆਰਟੀਕਲ 21 ਕੀ ਕਹਿੰਦਾ ਹੈ ਕਿ ਤੁਹਾਨੂੰ ਜ਼ਿੰਦਗੀ ਜਿਉਣ ਦਾ ਅਧਿਕਾਰ, ਕਿ ਤੁਹਾਡੇ ਸਾਫ਼ ਸੁਥਰਾ ਮਾਹੌਲ, ਆਲੇ ਦੁਆਲੇ ਵਾਤਾਵਰਣ ਵਧੀਆ ਰੱਖਣ ਦਾ ਮਾਹੌਲ ਔਰ ਸਾਫ਼ ਸੁਥਰਾ ਪਾਣੀ ਪੀਣ ਦਾ ਦੇ ਤੁਸੀਂ ਹੱਕਦਾਰ ਹੋ। ਤੁਹਾਨੂੰ ਸਰਕਾਰ ਦਾ ਪ੍ਰਬੰਧ ਕਰਨਾ ਇਹ ਪਾਣੀ ਸਾਫ਼ ਸੁਥਰਾ ਪੀਣ ਦਾ, ਤੁਹਾਡੀ ਜ਼ਿੰਦਗੀ ਜਿਉਣ ਦਾ, ਤੁਹਾਡੇ ਖਾਣ ਦਾ, ਤੁਹਾਡੇ ਆਲੇ ਦੁਆਲੇ ਮਾਹੌਲ ਦਾ। ਲੇਕਿਨ ਇੱਥੇ ਸ਼ਰੇਆਮ ਜਿਹੜੀਆਂ ਹੈਗੀਆਂ ਨੇ ਕਾਨੂੰਨ ਦੀਆਂ, ਸੰਵਿਧਾਨ ਦੀਆਂ ਧੱਜੀਆਂ ਉੱਡ ਰਹੀਆਂ ਨੇ। ਇੱਥੇ ਕੋਈ ਪਾਰਟੀ ਦਾ ਐਮਐਲਏ ਜਾਂ ਪਾਰਟੀ ਦੇ ਨੁਮਾਇੰਦੇ, ਕੋਈ ਵੀ ਬੰਦਾ ਇੱਥੇ ਤੱਕ ਨਹੀਂ ਹਜੇ ਪੁੱਜਿਆ। ਕਿਉਂ ਜੀ?
ਨਹੀਂ ਜੀ, ਕੋਈ ਨਹੀਂ ਪੁੱਜਿਆ ਜੀ।
ਆਇਆ ਇੱਥੇ?
ਨਾ ਜੀ, ਕੋਈ ਨਹੀਂ ਆਇਆ ਜੀ।
ਸੋ ਇਹ ਸਾਰੇ ਜਿਹੜੇ ਬੜੇ ਤੜਫੇ ਹੋਏ ਲੋਕ ਨੇ, ਇਸ ਬਿਮਾਰੀ ਤੋਂ ਪੀੜਤ ਲੋਕ ਨੇ, ਜਿਹੜੇ ਹੁਣ ਥੋੜੇ ਦਰੁਸਤ ਹੋਏ ਨੇ। ਸੋ ਸਾਡੇ ਨਾਲ ਸਿੰਘ ਸਾਹਿਬ ਜੀ ਨੇ। ਕੀ ਨਾਂ ਤੁਹਾਡਾ?
ਮਨਜੀਤ ਸਿੰਘ ਨਾਮ ਹੈ ਜੀ।
ਮਨਜੀਤ ਸਿੰਘ ਜੀ, ਦੱਸੋ ਇੱਥੇ ਕੀ ਹਾਲਾਤ ਨੇ?
ਹਾਲਾਤ ਇੱਥੇ ਮਾੜੇ ਆ ਜੀ, ਮਤਲਬ ਸਾਰੇ ਬਿਮਾਰ ਪਈ ਜਾਂਦੇ ਨੇ, ਤਾਂ ਮਤਲਬ ਕੋਈ ਸਹੂਲਤ ਨਹੀਂ, ਪਾਣੀ ਖਰਾਬ ਆਈ ਜਾਂਦਾ, ਪਤਾ ਨਹੀਂ ਕਿੱਥੋਂ ਪਾਣੀ ਖਰਾਬ ਆਉਣ ਡਿਆ, ਕੋਈ ਸਮਝ ਨਹੀਂ ਆਉਣ ਡਈ, ਠੀਕ ਹੈ ਨਾ ਜੀ। ਸਾਰੇ ਬਿਮਾਰ ਪਈ ਜਾਂਦੇ ਨੇ, ਠੀਕ ਹੈ ਨਾ। ਟੱਟੀਆਂ ਉਲਟੀਆਂ ਲੱਗੀਆਂ ਹੋਈਆਂ ਨੇ ਸਭ ਨੂੰ। ਬਸ ਗਰਮ ਕਰ ਕਰਕੇ ਪਾਣੀ ਨਾ, ਮਤਲਬ ਸਾਫ਼ ਕਰ ਕਰਕੇ, ਗਰਮ ਠੰਡਾ ਪਾਣੀ ਕਰ ਕਰਕੇ ਬੱਚਿਆਂ ਨੂੰ ਪਿਆ ਰਹੇ ਆ। ਰਾਤ ਬੇਟੀ ਮੇਰੀ ਢਿੱਲੀ ਹੋ ਗਈ, ਠੀਕ ਹੈ ਨਾ, ਹੁਣੇ ਬੋਤਲਾਂ ਲਵਾ ਕੇ ਹੁਣੇ ਲੈ ਕੇ ਆਇਆ ਜੀ।
ਅੱਛਾ ਜੀ।
ਬਹੁਤ ਬੁਰਾ ਹਾਲ ਹੈ ਜੀ।
ਇੱਥੇ ਕੋਈ ਸਰਕਾਰ ਦੀ ਸਹੂਲਤ?
ਇੱਥੇ ਕੋਈ ਨਹੀਂ ਜੀ, ਕੋਈ ਸਹੂਲਤ ਨਹੀਂ ਇੱਥੇ ਦਾ।
ਸਰਕਾਰ ਦਾ ਕੋਈ ਐਮਐਲਏ ਆਇਆ ਹੋਵੇ ਇੱਥੇ?
ਕੋਈ ਐਮਐਲਏ ਦਾ ਕੋਈ ਆਇਆ ਹੀ ਨਹੀਂ ਜੀ, ਤੇ ਕੋਈ ਸਹੂਲਤ ਨਹੀਂ ਸਾਨੂੰ ਹੈਗੀ ਕਸ ਕਿਸ।
ਬੰਦੇ ਮਰ ਰਹੇ ਨੇ, ਮਤਲਬ ਕੋਈ ਕਿਸੇ ਦਾ ਆਣਾ ਜਾਣਾ ਨਹੀਂ।
ਬਹੁਤ ਬਹੁਤ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ, ਠੀਕ ਹੈ ਨਾ। ਪਾਣੀ ਤੋਂ ਤਾਂ ਬਹੁਤ ਬੁਰਾ ਹਾਲ ਹੈ ਜੀ।
ਮੇਰੇ ਨਾਲ ਸੁਖਵਿੰਦਰ ਸਿੰਘ ਜੀ ਨੇ, ਇਸੇ 15 ਨੰਬਰ ਵਾਰਡ ਦੇ ਨੇ। ਸੁਖਵਿੰਦਰ ਜੀ, ਦੱਸੋ ਇਹਦੇ ਬਾਰੇ ਕੀ ਕਿਤਨਾ।
ਇਹ ਤਾਂ ਬਹੁਤ ਬੁਰਾ ਹਾਲ ਜੀ। ਜਿਉਂ ਐਮਐਲਏ ਜਿੱਤੇ ਹੀ ਸਾਡੇ ਆ ਕੇ ਗਲੀ 'ਚ ਵੀ ਨਹੀਂ ਵੜਿਆ ਜੀ। ਹੋਰ ਦੱਸੋ, ਪਰ ਇੰਨਾ ਬੁਰਾ ਹਾਲ ਹੈ ਕਿ ਗੰਦਾ ਪਾਣੀ ਆ ਰਿਹਾ, ਘਰ ਘਰ 'ਚ ਬਿਮਾਰੀਆਂ ਨੇ, ਘਰ ਘਰ 'ਚ ਬਿਮਾਰੀਆਂ ਜੀ। ਹਰੇਕ ਬਿਮਾਰ ਪਿਆ ਹੈ। ਇੰਨੇ ਬੁਰੇ ਹਾਲਾਤ ਨੇ, ਕਿਸੇ ਨੇ ਆ ਕੇ ਸਾਰ ਨਹੀਂ ਲਈ। ਕੋਈ ਕਹਿੰਦਾ ਟੈਂਕਰ ਆਉਂਦਾ, ਕੋਈ ਟੈਂਕਰ ਨਹੀਂ ਪਾਣੀ ਦਾ ਜੀ, ਕੋਈ ਨਹੀਂ ਲੈਣਾ ਨਹੀਂ ਦੇਣਾ ਨਹੀਂ, ਕੋਈ ਆ ਕੇ ਪੁੱਛਦਾ ਨਹੀਂ ਉਰੇ ਜੀ। ਕੋਈ ਕਦੇ ਵੀ ਨਹੀਂ ਆਇਆ ਤੱਕ ਜੀ। ਐਮਐਲਏ ਦੇ ਵੇਖੇ ਵੇਖੇ ਨਹੀਂ, ਪਿੱਛਾ ਹੋ ਗਏ ਵੀ ਇਹ ਮੈਂ ਤੇ 15 16 ਨੰਬਰ ਵਾਰਡ ਦੇ ਜਾ ਕੇ ਦੇਖ ਵੀ ਲਾਂ ਜੀ, ਕੁਛ ਨਹੀਂ ਦੇਖਿਆ ਉਹਨੇ ਆ ਕੇ। ਉਹ ਤਾਂ ਬਣਨ ਤੋਂ ਬਾਅਦ ਆਪਦਾ ਪਾਸਾ ਵੱਟ ਗਏ ਨੇ, ਕੋਈ ਮਰੇ ਕੋਈ ਜੀਵੇ ਜੀ। ਦੇਖੋ ਇੰਨਾ ਬੁਰਾ ਹਾਲ ਹੋ ਰਿਹਾ ਹੈ। ਪਰ ਅਸੀਂ ਸਰਕਾਰ ਬਣਾਈ ਸੀ ਵੀ ਨਾ ਕੋਈ ਨਾ ਕੋਈ ਭਲਾ ਕਰੂ ਲੋਕਾਂ ਦਾ, ਪਰ ਭਲਾ ਕੀ, ਨੁਕਸਾਨ ਹੋ ਰਿਹਾ ਜੀ, ਨੁਕਸਾਨ ਹੋ ਰਿਹਾ। ਆ ਕੇ ਸਾਰ ਨਹੀਂ ਲਈ, ਨਹੀਂ ਤਾਂ ਆ ਕੇ ਸਾਰ ਲਏ ਵੀ ਦਿਹਾੜੀਦਾਰ ਬੰਦੇ ਨੇ, ਕੋਈ ਏਡੇ ਤਗੜੇ ਬੰਦੇ ਨਹੀਂ ਹੈਗੇ ਇੱਥੇ, ਸਭ ਦਿਹਾੜੀਦਾਰ ਬੰਦੇ ਸੀ, ਪਰ ਸਾਡੀ ਕਿਸੇ ਨੇ ਆ ਕੇ ਸਾਰ ਨਹੀਂ ਲਈ ਆ ਕੇ।
ਸੋ ਤੁਸੀਂ ਖੁਦ ਸੁਣ ਲਿਆ ਇਹਨਾਂ ਦੀ ਜ਼ੁਬਾਨੀ, ਵਾਰਡ ਨੰਬਰ 15 ਔਰ ਵਾਰਡ ਨੰਬਰ 16 ਦੇ ਲੋਕ ਕਿਵੇਂ ਦੁਖੀ ਨੇ, ਕਿਵੇਂ ਤੜਫ ਰਹੇ ਨੇ। ਇੱਕ ਤਾਂ ਹੁੰਦਾ ਕਿ ਅਸੀਂ ਕੋਈ ਝੂਠ ਫਰੇਬ ਬੋਲ ਰਹੇ ਹਾਂ। ਆਏ ਸਾਰੇ ਲੋਕ ਪੀੜਤ ਨੇ। ਮੈਂ ਵਾਰਡ ਦੇ ਘਰ ਘਰ ਜਾ ਕੇ ਆਇਆ, ਦੇਖਿਆ ਕਿ ਤਕਰੀਬਨ ਹਰ ਬੰਦਾ ਬਿਮਾਰੀ ਦੀ ਮਾਰ ਝੱਲ ਚੁੱਕਿਆ।
ਬਿਮਾਰ ਪਏ ਆ ਜੀ, ਬਿਲਕੁਲ ਬਿਮਾਰ ਪਏ ਆ, ਸਾਰੇ ਬਿਮਾਰ ਪਏ ਆ ਜੀ।
ਬਿਮਾਰ ਹਜੇ ਵੀ ਪਏ ਨੇ, ਬਿਮਾਰ ਹਜੇ ਵੀ ਪਏ ਨੇ ਔਰ ਬੱਚਿਆਂ ਦਾ ਇਹ ਬਿਮਾਰੀ ਜਿਹੜੀ ਬਹੁਤ ਘਾਤਕ ਹੈ।
ਹਾਂ ਜੀ। ਪਾਣੀ ਪੀਣ ਤੋਂ ਪਾਣੀ ਪੀਣ ਤੋਂ ਸਾਰੇ ਡਰਨ ਡਏ ਨੇ ਜੀ। ਪਾਣੀ ਪੀਣ ਤੋਂ ਵੀ, ਪਾਣੀ ਦੇ ਵਿੱਚ ਕੀ ਸਿਸਟਮ ਹੈ ਕੋਈ ਸਮਝ ਨਹੀਂ ਆਇਆ। ਟੱਟੀਆਂ ਉਲਟੀਆਂ ਸਭ ਨੂੰ ਲੱਗੀਆਂ ਹੋਈਆਂ ਨੇ ਜੀ, ਠੀਕ ਹੈ ਨਾ ਜੀ।
ਬਾਬਾ ਜੀ, ਤੁਸੀਂ ਦੱਸੋ ਕੀ ਹੋਇਆ? ਅੱਛਾ, ਸੋ ਇਹ ਸਿੰਘ ਸਾਹਿਬ ਨੇ, ਮਨਜੀਤ ਜੀ ਨੇ ਦੱਸਿਆ, ਸੁਖਵਿੰਦਰ ਜੀ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਹਾਲਾਤਾਂ 'ਚੋਂ ਜੀ ਰਹੇ ਨੇ। ਮੇਰੀ ਸਰਕਾਰ ਨੂੰ ਦਰਖਾਸਤ ਹੈ, ਮਾਣਯੋਗ ਭਗਵੰਤ ਸਿੰਘ ਮਾਨ ਨੂੰ ਦਰਖਾਸਤ ਹੈ, ਸਾਡੇ ਮੁੱਖ ਮੰਤਰੀ ਨੇ ਪੰਜਾਬ ਦੇ, ਥੋੜਾ ਜਿਹਾ ਗਰੀਬ ਲੋਕਾਂ ਬਾਰੇ ਜਾਂ ਆਮ ਪਬਲਿਕ ਬਾਰੇ ਵੀ ਸੋਚੋ। ਤੁਸੀਂ ਵੱਡੇ ਵੱਡੇ ਇਸ਼ਤਿਹਾਰ 700 800 ਕਰੋੜ ਰੁਪਈਆ ਇਸ਼ਤਿਹਾਰਾਂ ਤੇ ਖਰਚ ਰਹੇ ਹੋ, ਉਹਨਾਂ 700 800 ਕਰੋੜ ਚੋਂ ਇਹਨਾਂ ਲੋਕਾਂ ਤੇ ਖਰਚ ਦਿਓ ਜਿਹੜੇ ਮਿਹਨਤਕਸ਼ ਲੋਕ ਨੇ, ਇਹਨਾਂ ਦੇ ਸਾਫ਼ ਸੁਥਰੇ ਪਾਣੀ ਪੀਣ ਦਾ ਬੰਦੋਬਸਤ ਕਰ ਰਹੇ ਹੋ। ਇੱਕ ਪਾਸੇ ਅਸੀਂ ਕਹਿ ਰਹੇ ਹਾਂ, ਅਸੀਂ ਸਾਡੀ ਸਰਕਾਰ ਨੇ, ਹੁਣ ਆਈ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਲੋਕ ਧੱਕੇ ਖਾ ਰਹੇ ਨੇ, ਮਰ ਰਹੇ ਨੇ ਆਮ ਲੋਕ ਹਲਕਾ ਸ਼ਤਰਾਣਾ ਦੇ ਵਿੱਚ, ਵਾਰਡ ਨੰਬਰ 15 ਦੇ ਵਿੱਚ, ਵਾਰਡ ਨੰਬਰ 16 ਦੇ ਵਿੱਚ। ਉਹ ਪਤਾ ਨਹੀਂ ਕਿੱਥੇ ਸਰਕਾਰ ਦੇ ਨੁਮਾਇੰਦੇ ਲੁੱਕ ਕੇ ਬੈਠੇ ਨੇ, ਪਤਾ ਨਹੀਂ ਕਿਹੜੇ ਕਿਹੜੇ ਕੰਮਾਂ ਤੇ ਲੱਗੇ ਹੋਏ ਨੇ।
ਕੋਈ ਸੁਣਵਾਈ ਨਹੀਂ ਜੀ।
ਉਹ ਸ਼ਰਮ ਕਰ ਲਓ ਕੁਛ ਮਾੜਾ ਮੋਟਾ, ਇਹਨਾਂ ਲੋਕਾਂ ਦੀ ਸਾਰ ਲੈ ਲਓ ਔਰ ਇਹਨਾਂ ਲੋਕਾਂ ਲਈ ਸਾਫ਼ ਸੁਥਰੇ ਜਿਹੜਾ ਪੀਣ ਦੇ ਪਾਣੀ ਦਾ ਪ੍ਰਬੰਧ ਕਰੋ ਤਾਂ ਕਿ ਇਹਨਾਂ ਲੋਕਾਂ ਦੀ ਜ਼ਿੰਦਗੀ ਸੁਰੱਖਿਅਤ ਰਹਿ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।